ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਆ ਆਪਣੇ ਨਿਊ ਚੈਨਲ ਦੇ ਉੱਪਰ ਸੇਵਾ ਦੇ ਵਲੌਗ ਦੇ ਵਿੱਚ। ਅੱਜ ਸੰਗ ਜੀ ਮੈਂ ਪਹਿਲੇ ਦਿਨ ਆਪਣਾ ਘਰ ਦਿਖਾਉਣ ਲੱਗਾ ਵਾਂ। ਕਈ ਲੋਕ ਕਹਿੰਦੇ ਹੁੰਦੇ ਸੀਗੇ ਕਿ ਲੈ ਬਾਬਾ ਤੂੰ ਗੱਡੀ ਲੈ ਲਈ ਆ। ਘਰ ਵਿਖਾਊਂਗਾ ਵੀ ਉਹ ਕਿੱਡਾ ਤਗੜਾ ਵਾ। ਆਜੋ ਬਣੇ ਰਹੋ ਵੀਡੀਓ ਦੇ ਵਿੱਚ। ਸੰਗ ਜੀ ਆ ਆਪਣੀ ਗਲੀ ਆ ਜਿਹੜੀ ਪਿੰਡੋਂ ਅ, ਆਉਂਦੀ ਆ, ਅੱਡੇ ਤੋਂ ਆਉਂਦੀ ਆ, ਤੇ ਆ ਆਪਣਾ ਘਰ ਆ ਗਿਆ ਜੀ। ਠੀਕ ਹੈ ਜੀ, ਕਮਰਾ ਅ, ਘਰ ਦਿਖਾਉਣਾ ਤੁਹਾਨੂੰ, ਅੰਦਰੋਂ ਦਿਖਾਉਣਾ ਵਾ। ਪਰ ਅਸਲ ਦੇ ਵਿੱਚ ਜਿਹੜਾ ਇਹ ਘਰ ਵਾ ਜੀ ਸੰਗ ਜੀ, ਇਹ ਮੇਰਾ ਘਰ ਨਹੀਂ ਆ, ਇਹ ਮੇਰੇ ਤਾਏ ਪਰਿਵਾਰ ਜੀ ਦਾ ਘਰ ਆ। ਮੇਰੇ ਮਨਜੀਤ ਵੀਰ ਤਾਏ ਜੀ ਦਾ ਬੇਟਾ ਜਿਹੜਾ, ਉਹਨਾਂ ਦਾ ਘਰ ਵਾ। ਤੇ ਆਪਣੇ ਘਰ ਦੇ ਵਿੱਚ ਖਜੂਰ ਦਾ ਰੁੱਖ ਵਾ, ਇਹ ਨਿਸ਼ਾਨੀ ਆਪਣੇ ਘਰ ਦੀ। ਤੇ ਪੱਚੀ ਸਾਲ ਹੋ ਗਏ ਇਸ ਖਜੂਰ ਦੇ ਰੁੱਖ ਨੂੰ, ਮੇਰੇ ਤਾਏ ਜੀ ਦੇ ਬੇਟੇ ਨੇ ਲਾਇਆ ਸੀਗਾ। ਤੇ ਸਾਡੇ ਪਿੰਡ ਦੇ ਵਿੱਚ ਦੋ ਹੀ ਖਜੂਰਾਂ ਵਾ, ਇੱਕ ਖਜੂਰ ਮਾਈ ਦੇ ਡੇਰੇ ਦੇ ਵਿੱਚ ਆ ਤੇ ਦੂਜੀ ਖਜੂਰ ਆਪਣੇ ਘਰ ਦੇ ਵਿੱਚ ਆ। ਮੇਰਾ ਘਰ ਵਾ ਜਿਹੜਾ ਉਹ ਅੰਦਰ ਬਾਹਰ ਤੁਹਾਨੂੰ ਦਿਖਾਉਣਾ ਵਾ। ਤੇ ਆਹ ਗੱਡੀ ਆ ਜਿਹਨੂੰ ਕਾਫੀ ਕਈ ਭਰਾ ਟਾਰਗੇਟ ਕਰ ਦਿੰਦੇ ਆ, ਲੈ ਤੇ ਤੋਂ ਗੱਡੀ ਕਿੱਥੋਂ ਆਈ ਆ, ਐ ਆ ਜੋ ਆ। ਸੰਗ ਜੀ ਹਾਂ, ਤੁਹਾਨੂੰ ਸਾਰੀ ਸਟੋਰੀ ਦੱਸੂਗਾ ਕਿ ਪਰ ਆਹ ਤੁਹਾਨੂੰ ਆਪਣਾ ਘਰ ਦਿਖਾਉਣਾ ਮੈਂ। ਆਹ ਸਾਡਾ ਅਸਲ 'ਚ ਮੇਰਾ ਜਿਹੜਾ ਆਪਣਾ ਘਰ ਆ, ਆਹ ਘਰ ਵਾ। ਤੇ ਤੁਹਾਨੂੰ ਅੰਦਰੋਂ ਜਾ ਕੇ ਦਿਖਾਉਣਾ ਵਾ। ਇਹ ਘਰ ਦੇ ਵਿੱਚ ਜਾਮਨੂੰ ਦਾ ਬੂਟਾ ਇੱਕ, ਇੱਕ ਸਵੰਜਣੇ ਦਾ ਵਾ, ਠੀਕ ਹੈ ਜੀ। ਆ ਆ ਦੂਜਾ ਵਾ ਨਾਰਾਂ ਦਾ ਵਾ। ਤੇ ਆਹ ਘਰ ਵਾ ਮੇਰਾ। ਤੇ ਤੁਹਾਨੂੰ ਸੱਚ ਦੱਸਾਂ ਕਿ ਅਹ, ਸਰਕਾਰੀ ਨੌਕਰੀ ਕਰਨ ਦੇ ਬਾਵਜੂਦ ਮੇਰੀ ਮਾਤਾ ਸਰਕਾਰੀ ਨੌਕਰੀ ਕਰਦੀ ਆ ਤੇ ਸਾਡਾ ਘਰ ਹਜੇ ਤੱਕ ਬਾਲਿਆਂ ਦੀਆਂ ਛੱਤਾਂ ਵਾ। ਤੁਹਾਨੂੰ ਦਿਖਾਉਣਾ। ਕੋਮਲ ਸੁੱਤੀ ਆ? ਆ ਬੂਹਾ ਖੋਲੀ ਮਾੜਾ ਜਿਹਾ, ਮੈਂ ਇੱਕ ਵਲੌਗ ਬਣਾਉਣ ਡਿਆ, ਚੈਨਲ ਕਰੀ। ਆਹ ਸੰਗ ਜੀ ਸਾਡਾ ਘਰ ਵਾ, ਬਾਲਿਆਂ ਦੀ ਛੱਤਾਂ ਵਾ, ਇੱਧਰ ਦੇਖ ਲਓ। ਤੇ ਕੋਮਲ ਚੋਂਦੀਆਂ ਵੀ ਇਹ ਛੱਤਾਂ?
ਹਾਂਜੀ।
ਕਿੰਨੀਆਂ ਕੁ ਵਾਧੂ ਚੋਂਦੀਆਂ। ਇਹ ਸਾਡੀ ਕੋਮਲ ਆ, ਜਿਹੜੀ ਭੈਣ ਗਿੰਦਰ ਜਿਹੜੀ ਇੱਥੇ ਆਸ਼ਰਮ 'ਚ ਸੇਵਾ ਕਰਦੀ, ਉਹਦੀ ਬੇਟੀ ਆ। ਤੇ ਸੰਗਤ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਮੇਰੇ ਹਿਸਾਬ ਨਾਲ ਪਹਿਲਾ ਘਰ ਹੋਊਗਾ ਸਾਡੇ ਪਿੰਡ ਦੇ ਵਿੱਚ ਕਿ ਸਰਕਾਰੀ ਨੌਕਰੀ ਕਰਨ ਦੇ ਬਾਵਜੂਦ ਵੀ ਜਿਹੜਾ ਸਾਡਾ ਅਹ, ਜਿਹੜਾ ਘਰ ਵਾ ਉਹਦੀਆਂ ਛੱਤਾਂ ਜਿਹੜੀਆਂ ਵਾ ਬਾਲਿਆਂ ਦੀਆਂ ਵਾ। ਮੈਂ ਕਿਸੇ ਤੋਂ ਸੇਵਾ ਦੀ ਸਪੋਰਟ ਵਾਸਤੇ ਵੀਡੀਓ ਨਹੀਂ ਬਣਾ ਰਿਹਾ, ਮੈਂ ਵੈਸੇ ਹੀ ਅੱਜ ਤੋਂ ਹੁਣ ਇਸ ਚੈਨਲ ਤੇ ਆਪਣੇ ਵਲੌਗ ਬਣਾਇਆ ਕਰਨੇ ਆ ਸੇਵਾ ਦੇ, ਤੇ ਆਪਣੀ ਮੈਂ ਰਿਐਲਿਟੀ ਵੀ ਦਿਖਾਊਂਗਾ। ਮੇਰੀ ਰਿਐਲਿਟੀ ਆ ਵਾ, ਆਹ ਬਾਲਿਆਂ ਦੀਆਂ ਛੱਤਾਂ, ਇੱਧਰ ਛੱਤਾਂ ਵੇਖਿਓ, ਇੱਧਰ ਦੇਖੋ ਛੱਤਾਂ ਡਿੱਗਣ ਵਾਲੀਆਂ ਇੱਧਰਲੇ ਬੰਨਿਓ। ਤੇ ਪਰ ਮੈਂ ਆਪਣੇ ਤਾਏ ਦੇ ਪਰਿਵਾਰ ਦੇ ਘਰ ਦੇ ਵਿੱਚ ਰਹਿ ਰਿਹਾ ਵਾਂ। ਤੇ ਜੇ ਮੈਂ ਗੱਡੀ ਲੈ ਸਕਦਾ ਵਾਂ ਤੇ ਜੇ ਮੈਂ ਚਾਹਾਂ, ਜੇ ਪੈਸਾ ਹੀ ਖਾਣਾ ਵਾ ਤੇ ਇੱਥੇ ਕੋਠੀ ਵੀ ਪਾ ਸਕਦਾ ਵਾਂ। ਆਹ ਤੁਹਾਨੂੰ ਦਿਖਾਉਣਾ, ਆਹ ਸਟੋਰ ਵਾ, ਠੀਕ ਹੈ ਜੀ। ਸਟੋਰ ਦੀਆਂ ਜਿਹੜੀਆਂ ਛੱਤਾਂ ਇਹ ਵੀ ਦੇਖ ਲਿਓ। ਆਹ ਜਿਹੜੇ ਕੰਬਲ ਆ, ਇਹ ਆਸ਼ਰਮ ਦੇ ਕੰਬਲ ਆ ਆਪਣੇ। ਆ ਵੇਖੋ, ਕੱਲ ਮੀਂਹ ਪਿਆ ਤੇ ਕਾਫੀ ਕਿੰਨਾ ਚੋਇਆ ਇੱਥੋਂ, ਠੀਕ ਹੈ ਜੀ। ਕਿਉਂਕਿ ਮਿੱਟੀ ਮਾਟੀ ਤੇ ਬਹੁਤ ਪਾਈ ਦੀ ਆ, ਪਰ ਫਿਰ ਵੀ ਇਹ ਚੋਣੋਂ ਨਹੀਂ ਹਟਦਾ। ਆਹ ਜਿਹੜੇ ਆਸ਼ਰਮ ਦੇ ਕੰਬਲ ਆ ਉਹ ਲਿਆ ਕੇ ਰੱਖਿਆ ਇੱਥੇ, ਕਿਉਂਕਿ ਉੱਥੇ ਆਪਣੇ ਕੋਲ ਜਗ੍ਹਾ ਘੱਟ ਹੁੰਦੀ ਆ। ਤੇ ਆਹ ਤੁਹਾਨੂੰ ਹੁਣ ਅਗਲੇ ਬੰਨੇ ਲੈ ਕੇ ਚੱਲਦਾ ਵਾਂ। ਅਗਲੇ ਬੰਨੇ ਆਹ ਸਾਡੇ ਆ ਗਏ ਆ ਬਾਥਰੂਮ। ਬਾਥਰੂਮ ਦੀਆਂ ਮੈਂ ਤੁਹਾਨੂੰ ਕੰਧਾਂ ਦਿਖਾਉਂਦਾ।
ਕੋਈ ਇਹ ਨਾ ਕੋਈ ਵੀਰ ਭਰਾ ਕੋਈ ਇਹ ਨਾ ਕਵੇ ਕਿ ਮੈਂ ਸੇਵਾ ਨਹੀਂ ਮੰਗ ਰਿਹਾ, ਮੈਂ ਅਸਲੀਅਤ ਦਿਖਾ ਰਿਹਾ ਆਪਣੇ ਘਰ ਦੀ। ਵਾ- ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਵਾ, ਠੀਕ ਹੈ ਜੀ। ਤੇ ਜੇ ਪੈਸਾ ਹੀ ਖਾਣਾ ਹੋਵੇ ਤੇ ਆ ਜਿਹੜੀਆਂ ਕੰਧਾਂ ਵਾ, ਇਹ ਮੈਂ ਹਾਂ ਇੱਥੇ ਬਹੁਤ ਕੁਝ ਬਣਾ ਸਕਦਾ, ਘਰ ਬਹੁਤ ਸੋ- ਸੋਹਣਾ ਬਣਾ ਸਕਦਾ। ਪਰ ਲੋਕਾਂ ਨੂੰ ਸਾਡੀ ਮੇਰੀ ਗੱਡੀ ਦਿਸਦੀ ਆ ਵੀ ਠੀਕ ਹੈ ਨੀ। ਇੱਕ ਨਾ ਕੱਲ ਪਰਸੋਂ ਸਾਡੇ ਪਿੰਡ ਕੋਈ ਵੀਰ ਆਇਆ ਸੀਗਾ, ਉਹ ਵੀ ਸੰਸਥਾ ਵਾਲੇ ਆ, ਤੇ ਉਹ ਕਹਿੰਦਾ ਕਿ ਮੈਨੂੰ ਕਿਸੇ ਨੇ ਕਿਹਾ ਵਾ ਕਿ ਬਾਬਾ ਵੇਲਾ ਤੂੰ ਵੀ ਸੰਸਥਾ ਚਲਾਉਣਾ ਵਾ ਤੇ ਤੂੰ ਮੋਟਰਸਾਈਕਲ ਲਈ ਫਿਰਦਾ ਵਾ, ਹਨਾ। ਤੇ ਪਰ ਵੇਲਾ ਆ ਜਿਹੜਾ ਬੰਦਾ ਵਾ ਮੇਰਾ ਨਾਂ ਲਿਆ ਵੀ ਇਹ ਵੀ ਸੰਸਥਾ ਚਲਾਉਂਦਾ ਤੇ ਇਹਨੇ ਜੇ ਕਿਤੇ ਦੁਕਾਨ ਤੇ ਵੀ ਜਾਣਾ ਹੁੰਦਾ ਤੇ ਉਹ ਗੱਡੀ ਤੇ ਜਾਂਦਾ ਵਾ। ਚਲੋ ਆ ਸੰਗਤ ਜੀ, ਅ, ਗੱਡੀ ਲਈ ਆ, ਮੰਮੀ ਨੇ ਨੌਕਰੀ ਕੀਤੀ ਆ, ਠੀਕ ਹੈ, ਸਰਕਾਰ ਦੇ ਭਾਂਡੇ ਮਾਂਜੇ ਆ ਵੀਹ ਪੱਚੀ ਸਾਲ ਤੇ ਉਹਦਾ ਜੋ ਬਕਾਇਆ ਮਿਲਿਆ ਉਹਦੀ ਗੱਡੀ ਲਈ, ਠੀਕ ਹੈ ਜੀ। ਪਰ ਕਦੀ ਕਿਸੇ ਨੇ ਇਹ ਥੋੜੀ ਦੱਸਿਆ ਵਾ ਕਿ ਇਹ ਵੀਰ ਦਾ ਜਿਹੜਾ ਘਰ ਵਾ, ਜਿਹੜਾ ਘਰ ਵਾ, ਇਹਦੀਆਂ ਛੱਤਾਂ ਬਲ ਲੈਂਦੀਆਂ ਵਾ ਤੇ ਆਹ ਇਹਦੇ ਲੈਂਟਰ ਆ ਬਾਥਰੂਮਾਂ ਦੇ, ਇਹ ਡਿੱਗਣ ਵਾਲੇ ਆ। ਇਹ ਨਹੀਂ ਕਦੀ ਕਿਸੇ ਨੇ ਵਿਖਾਇਆ। ਜੇ ਮੈਂ ਚਾਹੁੰਦਾ, ਮੰਮੀ ਕਹਿੰਦੀ ਸੀ ਵੀ ਆਪਾਂ ਆਪਣਾ ਨਾ ਘਰ ਬਣਾ ਲਈਏ, ਤੇ ਮੈਂ ਕਿਹਾ ਮੰਮੀ ਮੈਂ ਮੈਂ ਘਰ ਨਹੀਂ ਬਣਾਉਣਾ, ਮੈਨੂੰ ਘਰ ਦੀ ਨਹੀਂ ਲੋੜ, ਮੈਂ ਗੱਡੀ ਚਾਹੀਦੀ ਹੈ ਮੈਨੂੰ, ਕਿਉਂਕਿ ਸੇਵਾ ਦੇ ਵਿੱਚ ਇੱਧਰ ਉੱਧਰ ਜਾਣਾ ਪੈਂਦਾ ਵਾ। ਤੇ ਹੁਣ ਸੱਚ ਦੱਸਾਂ ਸੰਗ ਜੀ, ਹਾਂ ਗੱਡੀ ਮੇਰੀ ਦਾ ਥੋੜੀਆਂ ਇੱਕ ਦੋ ਕਿਸ਼ਤਾਂ ਸ਼ਾਰਟ ਵਾ, ਜਿਹਦਾ ਕਰਕੇ ਹੁਣ ਗੱਡੀ ਨਾ ਉਹ ਜਿਹੜੀ ਆ ਅਹ, ਦਿੱਕਤ ਉਹ ਕੰਪਨੀ ਵਾਲੇ ਉਹ ਜਿਹੜੇ ਹੁੰਦੇ ਬੈਂਕ ਵਾਲੇ ਉਹ ਅਹ, ਪੈਂਦੇ ਆ, ਜਿਹਦਾ ਕਰਕੇ ਹੁਣ ਮੈਂ ਗੱਡੀ ਡੱਕੀ ਆ ਵੀ ਮੈਂ ਹੁਣ ਕਿਸ਼ਤਾਂ ਇਹਦੀਆਂ ਤਾਰ ਕੇ ਤੇ ਗੱਡੀ ਫ੍ਰੀ ਕਰਾ ਲਵਾਂ। ਤੇ ਉਹ ਕੱਲ ਹੁਣ ਮੈਂ ਮਰੀਜ਼ ਇਸੇ ਕਰਕੇ ਨਹੀਂ ਲੈਣ ਗਿਆ ਕਿ ਮੇਰੇ ਕੋਲ ਗੱਡੀ ਨਹੀਂ ਸੀ ਹੈਗੀ। ਜਿਹੜੇ ਵੀਰ ਕਮੈਂਟ ਕਰਦੇ ਆ ਵੀ ਇਹਦੇ ਕੋਲ ਗੱਡੀ ਇਦਾਂ ਉਦਾਂ, ਉਹਨਾਂ ਨੂੰ ਵੀਰਾਂ ਨੂੰ ਹੁਣ ਮੈਂ ਬੇਨਤੀ ਆ ਕਿ ਵੀਰ ਜੀ ਕੱਲ ਦੀ ਮੇਰੇ ਤੋਂ ਗੱਡੀ ਨਹੀਂ ਹੈਗੀ ਤੇ ਤੁਸੀਂ ਅਹ, ਹੱਥ ਜੋੜ ਕੇ ਬੇਨਤੀ ਕਿ ਤੁਸੀਂ ਗੱਡੀ ਪ੍ਰੋਵਾਈਡ ਕਰਾ ਸਕਦੇ ਜੇ, ਠੀਕ ਹੈ ਜੀ। ਆਹ ਆਪਣੀਆਂ ਛੱਤਾਂ ਸਨ ਜੀ। ਤੇ ਆਹ ਹੁਣ ਮੇਰੇ ਘਰ ਦਾ ਦੂਜਾ ਦੂਜਾ ਗੇਟ ਵਾ, ਤੁਹਾਨੂੰ ਉਹ ਗੇਟ ਦਿਖਾਉਣ ਲੱਗਾ। ਪ੍ਰਭ ਆ ਜਾ, ਗੱਗੇ ਅੱਜ ਆਪਾਂ ਨਾ ਅਹ, ਸੰਗਤ ਨੂੰ ਆਪਣਾ ਘਰ ਵਿਖਾਈਏ, ਠੀਕ ਆ। ਆ ਤੇ ਇਸ ਘਰ ਦੇ ਆ ਜੇ ਆ ਤੁਹਾਨੂੰ ਦਿਖਾਉਣਾ ਵਾ, ਆ ਘਰ ਤੋਂ ਬਾਹਰ ਦਾ ਜਿਹੜਾ ਦੂਜਾ ਗੇਟ ਵਾ ਸਾਡਾ ਉਹ ਵਾ। ਆ ਆ ਮਗਰਲੇ ਬੰਨੇ ਆਪਣੀ ਘਰ ਦੇ ਮਗਰਲੇ ਬੰਨੇ ਆਪਣੀ ਜਗ੍ਹਾ ਵਾ, ਠੀਕ ਹੈ ਸੰਗਤ ਜੀ। ਇੱਥੇ ਆਵੇ ਹੁਣ ਮੈਂ ਮਿੱਟੀ ਸਟਾਉਣ ਲੱਗਾ ਵਾਂ। ਇਹ ਮੇਰੇ ਤਾਏ ਪਰਿਵਾਰਾਂ ਦੀ ਤੇ ਸਾਡੇ ਇਕੱਠਿਆਂ ਦੀ ਜਗ੍ਹਾ, ਉਹ ਉੱਥੋਂ ਤੱਕ ਜਗ੍ਹਾ ਵਾ। ਆ ਜਿਹੜਾ ਤੁਹਾਨੂੰ ਦਿਖਦਾ ਨਾ ਵੀ ਆ ਜਿਹੜੇ ਘਰ ਤੱਕ ਆ, ਉਹ ਜਿਹੜੀ ਕੰਧ ਹੋਈ ਆ ਕੱਚੀ, ਆ ਜਿਹੜੀ ਇੱਟਾਂ ਦੀ ਕੰਧ ਹੋਈ ਜਿਹੜੀ, ਇੱਥੋਂ ਤੱਕ ਆਪਣੀ ਜਗ੍ਹਾ ਵਾ ਇਹ, ਠੀਕ ਹੈ ਜੀ। ਤੇ ਇੱਥੇ ਮੇਰਾ ਇਰਾਦਾ ਵਾ ਕਿ ਆਸ਼ਰਮ ਵਾਸਤੇ ਆ ਇੱਥੇ ਆਪਾਂ ਸਬਜ਼ੀਆਂ ਲਵਾਈਏ ਤੇ ਇਹਦੀ ਚਾਰ ਦੀਵਾਰੀ ਕਰਕੇ ਤੇ ਇੱਥੇ ਸਬਜ਼ੀਆਂ ਲਵਾਉਣੀਆਂ ਵਾ, ਕਿਉਂਕਿ ਆ, ਜਿਹੜੀ ਇੱਥੇ ਸਬਜ਼ੀ ਲੱਗੀ ਹੋਊਗੀ ਇੱਥੇ ਜਿਹੜੇ ਆਪਣੇ ਆਸ਼ਰਮ ਦੇ ਵਿੱਚ ਭਗਤ ਰਹਿੰਦੇ ਆ ਉਹ ਖਾਣਗੇ ਜੀ, ਠੀਕ ਹੈ ਜੀ। ਕਿਉਂਕਿ ਆ, ਸਾਡੀ ਨਾ ਸਬਜ਼ੀ ਬਹੁਤ ਲੱਗਦੀ ਆ, ਸਾਨੂੰ ਬਹੁਤ ਸਬਜ਼ੀ ਦਾ ਖਰਚਾ ਦੇਣਾ ਪੈਂਦਾ ਵਾ। ਹੁਣ ਇੱਕ ਮੈਂ ਵੀਰ ਲੱਭਣ ਰਿਹਾ ਵਾਂ ਜਿਹੜਾ ਆਪਣੀ ਗਜਾ ਵੀ ਕਰੇ, ਆ, ਦੁੱਧ ਦੀ ਗਜਾ ਵੀ ਕਰੇ। ਮੈਂ ਆਪਣੇ ਗੁਆਂਢ ਪਿੰਡੋਂ ਗਜਾ ਕਰਾਉਂਗਾ, ਠੱਠੀ ਕਿੜੀਆਂ ਪਿੰਡ ਤੋਂ, ਤੇ ਦਿਨੇ ਗਜਾ ਕਰ ਲਏ ਸਵੇਰੇ ਸਵੇਰੇ ਅੱਠ ਦਸ ਕਿਲੋ ਦੀ। ਉਸ ਤੋਂ ਬਾਅਦ ਆਪਾਂ ਉਸ ਵੀਰ ਤੋਂ ਸਬਜ਼ੀ ਦੀ ਸਾਂਭ ਸੰਭਾਲ ਕਰਾਵਾਂਗੇ। ਹਾਂ ਹਾਂ, ਓਏ ਤੇਰਾ ਭਲਾ ਜੇ, ਕੀ ਆ ਇਹ? ਇੱਧਰ ਦੇਖੋ, ਹਾਏ ਕੀ ਆ, ਉੱਧਰ ਵੇਖੋ, ਓਏ ਆ ਕੀ ਓਏ, ਇਹ ਕੀ ਆ ਗੱਗਾ? ਫੜ ਹਾਂ ਇਹਨੂੰ, ਫੜੀ ਹਾਂ, ਫੜੀ ਹਾਂ, ਫੜੀ ਫੜੀ ਇਹਨੂੰ, ਫੜੀ। ਬੱਬੂ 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 ਬੱਬੂ।
ਨਹੀਂ ਡਰਦਾ, ਨਹੀਂ ਡਰਦਾ ਗੰਜਾ, ਡਰੀਦਾ ਨਹੀਂ ਹੁੰਦਾ। ਤੇ ਇਹ ਸੰਗਤ ਜੀ, ਇੱਥੇ ਹੁਣ ਆਪਾਂ ਨਾ ਲਾਵਾਂਗੇ, ਇੱਥੇ ਸਬਜ਼ੀਆਂ ਸੁਬਜ਼ੀਆਂ ਲਾਵਾਂਗੇ। ਆਹ ਸਫੈਦੇ ਆ, ਇਹ ਸਫੈਦੇ ਮੈਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਲਾਏ ਸੀਗੇ, ਹੁਣ ਸਫੈਦੇ ਕਾਫੀ ਹੋ ਗਏ ਆ। ਅੱਠ ਦਸ ਸਫੈਦੇ ਸੀ, ਚਾਰ ਪੰਜ ਸਫੈਦੇ ਆਪਾਂ ਇੱਥੋਂ ਵੱਢ ਕੇ ਆਵੇ, ਜਿਵੇਂ ਆਹ ਵੱਢਿਆ ਸਫੈਦਾ, ਠੀਕ ਹੈ ਜੀ। ਇਹ ਵੱਢ ਕੇ ਸਾਰੇ ਆਪਾਂ ਨਾ ਆਸ਼ਰਮ ਲੈ ਗਏ ਆ ਤੇ ਉੱਥੇ ਬਾਲਣ ਬਾਲਿਆ। ਹੁਣ ਇੱਥੇ ਆਪਾਂ ਰੁੱਖ ਲਾਵਾਂਗੇ, ਉਹ ਰੁੱਖ ਲਾਵਾਂਗੇ ਜਿਨ੍ਹਾਂ ਦੀ ਨਾ ਛਾਂਗ ਜ਼ਿਆਦਾ ਹੋਵੇ। ਤੇ ਮੈਨੂੰ ਸੁਝਾਅ ਦਿਓ ਵੀ ਕਿਹੜੇ ਕਿਹੜੇ ਰੁੱਖ ਜਿਹੜੇ ਛੇਤੀ ਹੋ ਸਕਦੇ ਆ ਤੇ ਜਿਨ੍ਹਾਂ ਦਾ ਛਾਂਗ ਜ਼ਿਆਦਾ ਹੋਵੇ, ਕਿਉਂਕਿ ਆਪਾਂ ਇੱਥੇ ਰੁੱਖ ਲਾ ਕੇ ਤੇ ਉਹਨਾਂ ਦਾ ਜਿਹੜਾ ਬਾਲਣ ਹੋਇਆ ਕਰੂਗਾ, ਛਾਂਗਿਆ ਕਰਨਾ, ਵੱਢਿਆ ਨਹੀਂ ਕਰਨਾ, ਉਹ ਬਾਲਣ ਆਪਾਂ ਆਸ਼ਰਮ ਦੇ ਵਿੱਚ ਲੈ ਕੇ ਜਾਇਆ ਕਰਾਂਗੇ। ਹਾਂ ਹਾਂ ਪੁੱਤ।
ਇੱਕ ਉਹ ਜਾਂਦੇ।
ਕੌਣ ਜਾਣ ਡਿਆ? ਤੇਰਾ ਭਲੇ। ਕਿੱਥੇ ਕਿੱਥੇ? ਵੇਖਿਆ ਜਾ, ਵੇਖਿਆ ਵੇਖਿਆ।
ਆ
ਇਹ ਕੀ ਆ? ਇਹ ਹੈ ਕੀ ਆ?
ਕਾਕਰੋਚ।
ਕਾਕਰੋਚ ਆ।
ਆ ਮੇਰੀ ਮੰਮੀ।
ਇਹਦੀ ਮੰਮੀ ਆ ਵਾ। ਅੱਛਾ ਠੀਕ ਆ। ਤੇਰਾ ਪਾਪਾ ਕਿੱਥੇ ਆ?
ਇਹ ਕੌਣ ਹੈ?
ਆਹੋ, ਇਹਦਾ ਪਾਪਾ ਹੀ ਉਹ। ਆਵੇ ਆਵੇ ਕਾਕਰੋਚ ਆਵੇ। ਕਿੱਥੇ ਕਾਕਰੋਚ? ਓਏ
ਇਹ ਕਾਫੀ ਵੱਡਾ।
ਆ ਵੱਡਾ ਵੀ ਹੈਗਾ ਈ। ਚਲੋ ਚਲੋ ਆਪਾਂ ਘਰੇ ਚੱਲੀਏ। ਤੇ ਸੰਦੀ ਇਹ ਆਪਣੀ ਜਗ੍ਹਾ ਵਾ। ਤੇ ਹੁਣ ਤੁਹਾਨੂੰ ਅਹ ਜਿਹੜੀ ਸਾਨੂੰ ਨਾ ਗਲੀ ਲੱਗਦੀ ਆ, ਆਹ ਗਲੀ ਲੱਗਦੀ ਆ ਸਾਨੂੰ ਅਸਲ ਦੇ ਵਿੱਚ। ਜਿਹੜਾ ਮੇਰਾ ਘਰ ਵਾ, ਇਹ ਆਹ ਮੇਰਾ ਬੂਹਾ ਵਾ ਤੇ ਆਹ ਜਿਹੜੀ ਨਾਲੀ ਤੇ ਨਾਲ ਆਹ ਪਿਆ ਤੇ ਉਹ ਗਲੀ ਲੱਗਦੀ ਸਾਨੂੰ। ਇਹ ਨਾਲੀ ਮਹਾਂ ਕਿਤੇ ਸਰਪੰਚ ਨਾਲ ਲੜ ਲੁੜ ਕੇ ਬਣਵਾਈ ਸੀਗੀ। ਤੇ ਇਹ ਸੰਗ ਜੀ ਮੇਰਾ ਘਰ ਵਾ। ਤੇ ਮੈਂ ਦੁਬਾਰਾ ਦੱਸ ਦਵਾਂ ਕਿ ਹਰ ਕਿਸੇ ਨੂੰ ਗੱਡੀ ਦਿਸਦੀ ਆ, ਠੀਕ ਹੈ ਜੀ। ਚਲੋ ਧੰਨਵਾਦ। ਅਹ ਨਿੰਦਾ ਕਰੇ ਸੋ ਹਮਾਰਾ ਮੀਤ, ਮੈਨੂੰ ਦੁੱਖ ਨਹੀਂ ਆ, ਕੋਈ ਖੁਸ਼ੀ ਆ ਕਿ ਆਪਣੀ ਨਿੰਦਿਆ ਕਰਦੇ ਪਾਪ ਧੋਂਦੇ ਆ। ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਘਰ ਅਹ ਕਦੀ ਕਿਸੇ ਨੇ ਅੱਜ ਤੱਕ ਕਮੈਂਟਾਂ ਦੇ ਵਿੱਚ ਕਿਹਾ ਹੋਵੇ ਕਿ ਇਹ ਵੀਰ ਦਾ ਘਰ ਵਾ ਜਿਹੜਾ ਉਹ ਬਾਲਿਆਂ ਤੇ ਆ, ਠੀਕ ਹੈ ਜੀ। ਕਦੀ ਕਿਸੇ ਨੇ ਇਸ ਘਰ ਦੀ ਫੋਟੋ ਪਾਈ ਹੋਵੇ ਕਿ ਹਰ ਕੋਈ ਗੱਡੀ ਦਾ ਕਹਿੰਦਾ ਲੈ ਗੱਡੀ ਰੱਖ ਲਈ ਆ, ਇਦਾਂ ਉਦਾਂ ਕਰ ਲਿਆ ਵਾ, ਠੀਕ ਹੈ ਜੀ। ਮੇਰੇ ਪਿੰਡੋਂ ਸੰਗ ਜੀ ਚਾਰ ਛੇ ਸੱਤ ਸੈਕਟਰੀ ਹੋਏ ਆ। ਮੇਰੇ ਡੈਡੀ ਨਾ ਪੰਚਾਇਤ ਸੈਕਟਰੀ ਸੀਗੇ, ਅਹ ਬਾਅਦ ਚਲੋ ਉਹਨਾਂ ਦੀ ਡੈਥ ਹੋ ਗਈ। ਮੇਰੇ ਪਿੰਡੋਂ ਛੇ ਸੱਤ ਸੈਕਟਰੀ ਹੋਏ ਆ, ਹਰ ਕਿਸੇ ਸੈਕਟਰੀ ਦੇ ਕੋਲ ਗੱਡੀ ਆ, ਠੀਕ ਹੈ ਜੀ। ਕਿਸੇ ਕੋਲ ਵੱਡੀ ਆ, ਕਿਸੇ ਕੋਲ ਛੋਟੀ ਆ, ਪਰ ਕ- ਅਹ ਸਾਰੇ ਮੈਨੂੰ ਕਹਿੰਦੇ ਆ ਕਿ ਤੇਰੇ ਕੋਲ ਗੱਡੀ ਆ ਤੇ ਤੇਰੇ ਕੋਲ ਐਦਾਂ, ਤੇਰੇ ਕੋਲ ਉਦਾਂ ਵਾ, ਹਨਾ। ਤੇ ਸੋ ਅਹ, ਕਦੀ ਕਿਸੇ ਨੇ ਇਹ ਨਹੀਂ ਵਿਖਾਇਆ ਕਿ ਜਿਹੜਾ ਇਹਦਾ ਵੀਰ ਦਾ ਘਰ ਵਾ ਉਹ ਬਾਲਿਆਂ ਦੇ ਉੱਪਰ ਆ। ਚਲੋ ਵਾਹਿਗੁਰੂ ਮਿਹਰ ਕਰੇ, ਅਹ ਜਿਹੜੇ ਬਾਲਿਆਂ ਦੀ ਛੱਤਾਂ ਇਹ ਵੀ ਕਿਤੇ ਬਦਲਾਂਗੇ। ਪਰ ਫਿਲਹਾਲ ਮੇਰਾ ਸਰਦਾ ਵਾ ਕਿ ਮੈਂ ਆਪਣੇ ਤਾਏ ਦੇ ਘਰ ਦੇ ਵਿੱਚ ਰਹਿਣਾ ਵਾ ਤੇ ਉੱਥੇ ਆਪਣਾ ਅਹ, ਹੁੰਦਾ ਵਾ ਰਹਿਣ ਬਸੇਰਾ ਉੱਥੇ ਆਪਣਾ। ਆ ਮੇਰੀ ਛੋਟੀ ਗੁੜੀਆ ਵਾ ਗੱਗਾ। ਤੇ ਚਲੋ ਅਹ, ਮੈਂ ਨਾ ਹੋਰ ਬੇਨਤੀ ਕਰਨਾ ਚਾਹਾਂਗਾ ਕਿ ਸੰਗਤ ਜੀ ਆਪਾਂ ਸਾਰੇ ਬਲੌਗ ਵੇਖਦੇ ਆ, ਕੋਈ ਬਲੌਗ ਪਾਉਂਦਾ ਵਾ, ਕਿਚਨ ਦਾ ਵਲੌਗ ਪਾਉਂਦਾ ਵਾ, ਕੋਈ ਘੁੰਮਣ ਫਿਰਨ ਦਾ ਵਲੌਗ ਪਾਉਂਦਾ ਵਾ, ਕੋਈ ਅਹ, ਮਤਲਬ ਕਿ ਆਪਣੇ ਪਰਿਵਾਰਕ ਵਲੌਗ ਪਾਉਂਦਾ ਹਨਾ। ਹਰ ਕਿਸੇ ਦੇ ਵਲੌਗਾਂ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਜੀ। ਅੱਜ ਤੋਂ ਇਸ ਚੈਨਲ ਦੇ ਉੱਪਰ ਆਪਾਂ ਸੇਵਾ ਦੇ ਵਲੌਗ ਪਾਇਆ ਕਰਨੇ ਆ, ਕਿਸੇ ਭਗਤ ਨੂੰ ਕਿੱਥੋਂ ਲੈ ਕੇ ਆਏ ਆ, ਉਹਨਾਂ ਦੀਆਂ ਗੱਲਾਂ ਬਾਤਾਂ ਤੁਹਾਨੂੰ ਸੁਣਾਇਆ ਕਰਾਂਗੇ, ਉਹਨਾਂ ਦੇ ਦੁੱਖ ਦ- ਸੁਣਾਇਆ ਕਰਾਂਗੇ, ਕਿੱਥੋਂ ਆਪਾਂ ਰੈਸਕਿਊ ਕਰਨ ਜਾ ਰਹੇ ਆ, ਉਹ ਸਾਰਾ ਤੁਹਾਨੂੰ ਅਹ, ਦਿਖਾਇਆ ਕਰਾਂਗੇ। ਜਿਹੜਾ ਮੇਨ ਚੈਨਲ ਆ ਉਹ ਤੇ ਤੇ ਚੱਲ ਆਪਾਂ ਵੀਡੀਓ ਮੇਨ ਮੇਨ ਪਾਉਣੀਆਂ ਹੀ ਆ, ਪਰ ਉਸ ਤੋਂ ਪਿੱਛੇ ਜੋ ਮਿਹਨਤ ਲੱਗਦੀ ਆ, ਕਿੱਦਾਂ ਭ- ਭਗਤਾਂ ਨੂੰ ਨਵਾਈਦਾ ਵਾ, ਕਿੱਦਾਂ ਦੁਬਾਰਾ ਫਿਰ ਫਿਰ ਉਹ ਗੰਦੇ ਬੰਦੇ ਬਣ ਜਾਂਦੇ ਆ। ਦੁੱਧ ਵਾਲੇ ਦਾ ਫੋਨ ਆ ਗਿਆ। ਹਾਂਜੀ ਵੀਰ ਜੀ।
ਹੈਲੋ, ਵਧੀਆ ਵਧੀਆ ਵੀਰ ਜੀ, ਵਧੀਆ। ਮੈਂ ਸਵੇਰੇ ਤੁਹਾਨੂੰ ਪੇ ਕਰ ਦੂੰਗਾ ਪੈਸੇ ਸਵੇਰੇ। ਹੋ- ਹਾਂ ਹਾਂ, ਹੋ ਜਾਣ, ਹੋ ਜਾਣ। ਕੋਈ ਗੱਲ ਨਹੀਂ, ਸਵੇਰੇ ਪੇ ਹੋ ਜਾਣਗੇ, ਸਵੇਰੇ ਹੋ ਜਾਣਗੇ ਪੇ। ਇਹ ਦੁੱਧ ਵਾਲਾ ਵੀਰ ਆ ਜਿੱਥੋਂ ਆਪਣਾ ਆਸ਼ਰਮ ਵਾਸਤੇ ਦੁੱਧ ਆਉਂਦਾ, ਹਰ ਮਹੀਨੇ ਚੌਦਾਂ ਪੰਦਰਾਂ ਹਜ਼ਾਰ ਦਾ ਦੁੱਧ ਆਉਂਦਾ ਵਾ। ਸੋ ਹੁਣ ਸੋਚ ਰਹੇ ਹਾਂ ਕਿ ਇੰਨੇ 'ਚ ਹੀ ਆਪਾਂ ਇੱਕ ਗਾਜੀ ਲੱਭ ਕੇ ਤੇ ਬਾਅਦ ਵਿੱਚ ਉਹ ਤੋਂ ਸਬਜ਼ੀ ਦਾ ਕੰਮ ਕਰਾਇਆ ਕਰਾਂਗੇ। ਤੇ ਠੀਕ ਹੈ ਜੀ ਸੰਗਤ ਜੀ। ਤੇ ਸੋ ਮੈਂ ਇਹ ਕਹਿਣਾ ਚਾਹ ਕਿ ਕਹਿ ਰਿਹਾ ਸੀਗਾ ਵੀ ਹਰ ਕੋਈ ਅਹ, ਕੋਈ ਨਾ ਕੋਈ ਵੀਡੀਓ ਪਾਉਂਦਾ ਵਾ, ਕੋਈ ਪਰ- ਪਰਿਵਾਰਕ ਵੀਡੀਓ ਪਾਉਂਦਾ ਵਾ, ਕੋਈ ਡਾਂਸਿੰਗ ਦੀਆਂ, ਕੋਈ ਗਾਣਿਆਂ ਦੀਆਂ ਵੀਡੀਓ ਪਾਉਂਦਾ ਵਾ, ਕੋਈ ਟਰੈਵਲਿੰਗ ਦੀਆਂ ਵੀਡੀਓ ਪਾਉਂਦਾ। ਤੁਸੀਂ ਸਾਰਿਆਂ ਨੂੰ ਇੰਨਾ ਪਿਆਰ ਦਿੰਦੇ ਜੇ ਹਨਾ, ਪਰ ਇਸ ਚੈਨਲ ਤੋਂ ਅਸੀਂ ਸੇਵਾ ਦੀਆਂ ਵੀਡੀਓ ਪਾਉਣੀਆਂ ਵਾ ਤੇ ਕੀ ਸਾਨੂੰ ਵੀ ਪਿਆਰ ਦਿਓਗੇ? ਕਿਉਂਕਿ ਜੋ ਸਾਨੂੰ ਇਹਦੇ ਤੋਂ ਅਰਨਿੰਗ ਆਊਗੀ, ਉਹ ਤੋਂ ਸੰਗਤ ਜੀ ਮੈਂ ਤੁਹਾਡੇ ਨਾਲ ਅਹ, ਇੱਕ ਪ੍ਰੋਮਿਸ ਕਰਦਾ ਵਾਂ ਕਿ ਉਹ ਸੇਵਾ ਦਾ ਪੈਸਾ ਮੈਂ ਸੇਵਾ 'ਚ ਹੀ ਲਾਉਂਗਾ। ਜੇਕਰ ਕੋਈ ਅਰਨਿੰਗ ਆਊਗੀ ਇਸ ਚੈਨਲ ਤੋਂ, ਸਾਨੂੰ ਕੋਈ ਕਮਾਈ ਆਊਗੀ, ਉਹ ਅਸੀਂ ਸੇਵਾ ਦੇ ਵਿੱਚ ਹੀ ਲਾਇਆ ਕਰਾਂਗੇ। ਕਿਸੇ ਗਰੀਬ ਦੀ ਫੀਸ ਤਾਰਤੀ, ਕਿਸੇ ਦਾ ਵਿਆਹ ਕਰ ਦਿੱਤਾ, ਜਿਵੇਂ ਅੱਗੇ ਚੱਲਦਾ ਸੀ। ਪਰ ਇਸ ਚੈਨਲ ਤੋਂ ਜਿੰਨੀ ਵੀ ਆਪਾਂ ਨੂੰ ਕਮਾਈ ਆਊਗੀ ਸਾਰੀ, ਉਹ ਆਪਾਂ ਸੇਵਾ 'ਚ ਲਾਵਾਂਗੇ, ਇਹ ਤੁਹਾਡੇ ਨਾਲ ਮੈਂ ਵਾਅਦਾ ਕਰਦਾ। ਸੋ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਕਿਉਂਕਿ ਇਹ ਚੈਨਲ ਜਿਹੜਾ ਵਾ ਇਹ ਅਹ, ਤੁਹਾਡੀਆਂ ਦੁਆਵਾਂ ਦੇ ਨਾਲ ਚੱਲਣਾ ਵਾ। ਤੇ ਛੇਤੀ ਛੇਤੀ ਇਸ ਵੀਡੀਓ ਨੂੰ ਵੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਦੱਸਿਓ ਵੀ ਕਿ ਅੱਜ ਦਾ ਵਲੌਗ ਕਿਦਾਂ ਦਾ ਲੱਗਾ ਸੀ। ਧੰਨਵਾਦ ਜੀ। ਨਾਲੇ ਦੱਸਿਓ ਘਰ ਫਿਰ ਵੇਖ ਕੇ ਕਿਦਾਂ ਦਾ ਲੱਗਾ ਹੈ।
ਲਾਈਕ ਕਿਤਨਾ?
ਲਾਈਕ ਵੀ ਕਰਿਓ, ਠੀਕ ਹੈ ਜੀ। ਓਕੇ, thank you, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।